ਸਰਵਣ ਸਿੰਘ ਪਲੇਰ ਕਿਸਾਨ ਮਜ਼ਦੂਰ ਮੋਰਚਾ ਤੇ ਐਸਕੇਐਮ ਗੈਰ ਰਾਜਨੀਤਿਕ ਵੱਲੋਂ ਜਿਹੜੇ ਫੈਸਲੇ ਕੀਤੇ ਗਏ ਆ ਅੱਜ ਦੋ ਵੱਡੀਆਂ ਕਨਵੈਨਸ਼ਨਾਂ ਸ਼ੰਭੂ ਤੇ ਖਨੌਰੀ ਦੇ ਵਿੱਚ ਹੋਣ ਵਾਲੀਆਂ ਨੇ ਉਹਦੇ ਵਿੱਚ ਬੁੱਧੀਜੀਵੀ ਸੱਦ ਕੇ ਡਬਲਯੂਟੀਓ ਵਿਸ਼ਵ ਪਾਰ ਸੰਸਥਾ ਕਿਵੇਂ ਖੇਤੀ ਸੈਕਟਰ ਨੂੰ ਪ੍ਰਭਾਵਿਤ ਕਰੂਗੀ ਵੱਡੀ ਚਰਚਾ ਕਰਾਂਗੇ ਇਸ ਚਰਚਾ ਵਿੱਚ ਅੱਜ ਜਿਸ ਸੱਦਾ ਦਿੱਨੇ ਆ ਦੇਸ਼ ਦੇ ਕਿਸਾਨ ਮਜ਼ਦੂਰ ਨੂੰ ਇਸ ਚਰਚਾ ਵਿੱਚ ਹਿੱਸਾ ਲੈ ਕੇ ਇਸ ਜਾਣਿਆ ਜਾਵੇ ਵੀ ਇਹ ਵਿਸ਼ਵ ਵਪਾਰ ਸੰਸਥਾ ਦੀਆਂ ਨੀਤੀਆਂ ਸਾਨੂੰ ਕਿਸ ਤਰੀਕੇ ਨਾਲ ਪ੍ਰਭਾਵਿਤ ਕਰਨਗੀਆਂ ਤੇ 26 ਨੂੰ ਸਵੇਰੇ ਸਾਰੇ ਦੇਸ਼ ਦੇ ਪੰਜਾਬ ਦੇ ਪਿੰਡਾਂ ਵਿੱਚ WTO ਤੇ ਕਾਰਪੋਰੇਟ ਘਰਾਣਿਆਂ ਦੀਆਂ ਅਰਥੀਆਂ ਸਾੜਾਂਗੇ ਤੇ ਦੁਪਹਿਰ ਬਾਅਦ ਜਿਹੜੇ ਦਿਓ ਕੱਦ ਪੁਤਲੇ ਬਣਾਉਣੇ ਆ ਉਹਨਾਂ ਦਾ ਸ਼ੰਭੂ ਤੇ ਖਨੌਰੀ ਵਿੱਚ ਜਿਹੜਾ ਵਾ ਉਹਨਾਂ ਨੂੰ ਸਾੜਿਆ ਜਾਊਗਾ ਇਸ ਤਰ੍ਹਾਂ 27 ਨੂੰ ਮੀਟਿੰਗਾਂ ਹੋਣਗੀਆਂ 28 ਨੂੰ ਵੀ ਮੀਟਿੰਗਾਂ ਕਰਾਂਗੇ ਤੇ 29 ਨੂੰ ਅਗਲਾ ਐਲਾਨ ਕਰਾਂਗੇ ਅਸੀਂ ਪੰਜਾਬ ਹਰਿਆਣਾ ਦੇਸ਼ ਦੇ ਲੋਕਾਂ ਨੂੰ ਕਹਿਣਾ ਚਾਹੁੰਦੇ ਆਂ ਕਿ ਇਹ ਦੁਨੀਆ ਦਾ ਸਭ ਤੋਂ ਵੱਡਾ ਅੰਦੋਲਨ ਬਣ ਗਿਆ ਤੁਸੀਂ ਵੱਧ ਤੋਂ ਵੱਧ ਗਿਣਤੀ ਵਿੱਚ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੇ ਹਾਜ਼ਰੀਆਂ ਲਗਾਓ ਕੋਈ ਵੀ ਅੰਦੋਲਨ ਮਤਾਵਾ ਪਹਿਣਾ ਤੋਂ ਬਿਨਾਂ ਜਿੱਤਿਆ ਨਹੀਂ ਜਾਂਦਾ ਹੁੰਦਾ ਤੋ ਮਤਾਵਾ ਪਹਿਣਾ ਨੂੰ ਬੇਨਤੀ ਆ ਕਿ ਇਹਨਾਂ ਦੋਹਾਂ ਬਾਰਡਰਾਂ ਤੇ ਕੱਲ ਵੀ ਬੀਬੀਆਂ ਵੱਡੇ ਪੱਦਰ ਤੇ ਪਹੁੰਚੀਆਂ ਤੋ ਵੱਡੇ ਪੱਦਰ ਤੇ ਮਤਾਵਾ ਪਹਿਣਾ ਆਪਦੀ ਸੁਭਿਧਾ ਅਨੁਸਾਰ ਆਜਿਆ ਕਰ ਨੇੜੇ ਵਾਲੀਆਂ ਵਾਪਸ ਹੋ ਜਾ ਕਰ ਵੱਧ ਤੋਂ ਵੱਧ ਮਤਾਵਾ ਪਹਿਣਾ ਦੀ ਹਾਜ਼ਰੀ ਲੱਗਣੀ ਚਾਹੀਦੀ ਆ ਜਿਸ ਤਰੀਕੇ ਨਾਲ ਪੰਜਾਬ ਦੇ ਹਰਿਆਣੇ ਦੇ ਲੋਕਾਂ ਨੇ ਇੱਥੇ ਲੰਗਰ ਚਲਾਏ ਨੇ ਜਥੇਬੰਦੀਆਂ ਨੇ ਚਲਾਏ ਸਾਰਿਆਂ ਦਾ ਧੰਨਵਾਦ ਕਰਦੇ ਆਂ ਆਉਣ ਵਾਲੇ ਸਮੇਂ ਦੇ ਵਿੱਚ ਅਰੇ ਫੈਸਲਾ ਕਰਾਂਗੇ ਇਹ ਮੋਰਚਾ ਮੰਗਾ ਮੰਨਣ ਤੋਂ ਬਗੈਰ ਭਾਵੇਂ ਕਿੰਨਾ ਵੀ ਸੰਘਰਸ਼ ਕਰਨਾ ਪਵੇ ਖਤਮ ਨਹੀਂ ਹੋਊਗਾ ਇਹ ਮੰਗਾ ਦਾ ਨਿਬੇੜਾ ਕਰੂਗਾ ਮਰਜੀ ਆ ਸਰਕਾਰ ਦੀ ਉਹ ਚੋਣ ਜਾਬਤੇ ਚ ਲੈ ਜਨ ਮਰਜੀ ਆ ਪਹਿਲੋ ਹੱਲ ਕਰ ਲੈਣ ਅਸੀਂ ਕਿਹੜੀ ਐਮਪੀ ਦੀ ਇਲੈਕਸ਼ਨ ਲੜਨੀ ਆ ਜਾਂ ਪੋਲਿੰਗ ਬੂਥਾਂ ਤੇ ਜਾ ਕੇ ਜੈਂਟੀ ਕਰਨੇ ਆ ਅਸੀਂ ਸੰਘਰਸ਼ ਕਰਨਾ ਹਰ ਹਾਲ ਦੇ ਵਿੱਚ ਸੰਘਰਸ਼ ਜਿਹੜਾ ਵਾ ਜਾਰੀ ਰਿਹਾ